ਆਹ ਹੱਥ ਫੜਾ ਦੇ ਬਸ ਕੱਲਾ, ਕੁਝ ਨਹੀਂ ਕਰਨਾ। ਨਹੀਂ ਮਰੋੜਦੇ ਨਹੀਂ, ਮਰੋੜਦੇ ਨਹੀਂ। ਬੇਅੰਤ ਬਾਈ, ਐਂ ਕਾਹਤੋਂ ਇਹ ਕਿੰਨੇ ਕੁ ਸਾਲਾਂ ਤੋਂ ਐ?
ਇਹ 20 ਸਾਲ।
ਐਂ ਹੀ ਪਈ ਐ।
ਹਾਂਜੀ।
ਹੱਥਾਂ ਨੂੰ ਕਿਵੇਂ ਲੈਟਰੀਨ ਲੱਗੀ ਹੋਈ ਆ।
ਅੱਜ ਵਿਆਹ ਨਾ ਫੜਨਾ, ਇੱਕ ਫੜਨਾ।
ਐਂ ਕਰਦੀ ਹੈ।
ਭੈਣ ਸੁਖਵਿੰਦਰ ਭੈਣ ਦੇ ਹਾਲਾਤ ਦੇਖੋ ਕੀ ਆ, ਦੇਖੋ ਕਿਵੇਂ ਆਹ ਸਾਰਾ ਗਲਿਆ ਹੋਇਆ ਹੱਥ ਦੇਖੋ, ਉਹਦੇ ਹੱਥ ਦੇਖ ਕੇ
ਸਰ ਢੱਕ ਦੇ, ਇੱਕ ਨਾ ਫੜ। ਸਰ ਢੱਕ ਤੇ ਬੁਰੀ ਲੱਗਦੀ ਛੱਡ ਦੇ।
ਐਂ ਲੱਗਦਾ ਜਿਵੇਂ ਨਰਕ ਦਾ ਕੋਈ ਪ੍ਰਾਣੀ ਆ। ਨਰਕ ਆਪਾਂ ਦੇਖਿਆ ਤਾਂ ਹੈ ਨਹੀਂ, ਨਰਕ ਹੋਰ ਕਿੱਦਾਂ ਦਾ ਹੋਊਗਾ ਬਾਈ? ਲੋਕਾਂ ਦੇ ਘਰੇ ਐਂ ਭੰਗੜੇ ਪੈਂਦੇ ਆ, ਵਿਆਹ ਵਾ, ਇਹਨਾਂ ਦੇ ਘਰੇ ਕਾਹਦਾ ਭੰਗੜਾ ਬਾਈ?
ਉਹ ਸੋਨਾ ਜੀ, 20 ਸਾਲ ਹੋ ਗਏ ਆਪਦੇ ਘਰੇ ਕੋਈ ਦਿਨ ਸੁੱਧ ਮਨਾ ਕੇ।
ਉਂਗਲਾਂ ਤਾਂ ਜਮਾਂ ਹੀ ਗਲ ਗਈਆਂ।
ਆਏ ਨਾ ਫੜੋ।
ਐਂ ਘੁਮਾ ਦੇ, ਐਂ ਘੁਮਾ ਦੇ ਹੱਥ ਨੂੰ। ਦੇਖੋ, ਵਕਤ ਦਾ ਕੋਈ ਪਤਾ ਨਹੀਂ ਕਦੋਂ ਕਿਹਦੇ ਘਰੇ ਹਨੇਰੀ ਝੁੱਲ ਜਾਣੀ ਹੈ।
ਆਏ।
ਇਸ ਕਰਕੇ ਬੇਨਤੀ ਹੈ ਭਰਾਵੋ, ਇੱਕ ਦੂਜੇ ਦਾ ਸਾਥ ਦਿਆ ਕਰੋ।
ਰਾਣੀ, ਡਾਕਟਰ ਆਇਆ। ਰਾਣੀ,
ਉਹ ਡਾਕਟਰ ਆਇਆ, ਡਾਕਟਰ।
ਆਪ ਵੀ ਤਾਂ ਬੋਲਦਾ, ਤੈਨੂੰ ਕਹਿੰਦਾ ਪੌੜੀਆਂ ਦਾ ਗੁੱਸਾ ਜਿਹਾ ਦੇ ਦੇ ਉਹਨਾਂ ਨੂੰ।
ਤੇ ਚਾਹ ਬਣਾ ਦਿੰਦਾ।
ਹਾਂ, ਪੀਣੀ ਚਾਹ। ਪਰੇ ਹੋ ਜਾ।
ਬਣਾ ਦਿੰਦਾ ਚਾਹ। ਹੈਂ, ਚਾਹ ਪੀ ਲਾ, ਫਿਰ ਰੋਟੀ ਦਾ ਖਾ ਲੈ ਇੱਕ ਅੱਧੀ।
ਉਹਨੂੰ ਖਾਵੇ ਵੀ ਪ੍ਰਾਹੁਣੇ ਨੂੰ।
ਖਾਣੀ ਨਹੀਂ ਰੋਟੀ?
ਮੈਂ ਨੀ ਖਾਣੀ। ਲਾਈਟ ਵੀ ਬੁਝਾ ਜਾ, ਬੁਰੀ ਲੱਗਦੀ ਮੈਨੂੰ ਛਿੱਤਰ ਖਾਵੇ।
ਚੱਲ ਲਾਈਟ ਤਾਂ ਬੁਝਾ ਦਿੰਦਾ, ਕੋਈ ਨਹੀਂ।
ਪਰੇ ਮਰ ਜਾ।
ਓਏ ਲੱਸੀ ਬਣਾ ਦਿੰਦਾ ਫਿਰ ਹੁਣ।
ਤੈਨੂੰ ਨੀ ਕਹਿੰਦੀ, ਇਹਨੂੰ ਕਹਿੰਦੀ ਜਾ।
ਅੱਛਾ, ਫੇਰ ਵਿੱਚ ਦੀ ਇਹਦੇ ਕੰਨ 'ਚ ਪੈ ਗਏ ਕੀੜੇ,
ਅੱਛਾ।
ਤੇ ਕੀੜੇ ਪੈ ਗਏ, ਇਹਦਾ ਸਰੀਰ ਥੋੜਾ ਜਿਹਾ ਕਮਜ਼ੋਰਾ ਹੋ ਗਿਆ।
ਹਾਂ।
ਸਰੀਰ ਕਮਜ਼ੋਰ ਹੋਣ ਨਾਲ ਮੰਜੇ ਤੇ ਪੈ ਗਈ ਇਹ। ਤੇ ਹੁਣ ਰੋਟੀ ਇਹ ਇੱਕ ਟਾਈਮ ਖਾਂਦੀ ਸ਼ਾਮ ਦੇ ਟਾਈਮ।
ਠੀਕ ਆ।
ਇਸ ਮੌਕੇ ਇਹਨੇ ਚਾਹ ਪੀ ਲੈਣੀ।
ਠੀਕ।
ਤੇ ਹਫ਼ਤੇ 'ਚ ਇੱਕ ਗੇਰੀ ਫਿਰ ਇਹ ਰੌਲਾ ਪਾਉਂਦੀ ਹੈ, ਜਿਵੇਂ ਕਹਿ ਦਿੰਦੀ ਆ, ਭਾਜੋ ਮੈਨੂੰ ਸੇੜਦੀਆਂ, ਮੇਰਾ ਲਹੂ ਪੀਂਦੀਆਂ, ਮੈਨੂੰ ਤੰਗ ਕਰਦੀਆਂ।
ਹੱਥ ਕਰ, ਚਿੱਤ ਢਿੱਲਾ ਤੈਨੂੰ ਕਹਿੰਦੇ ਨਹੀਂ ਲੱਗਦਾ ਚੰਗਾ।
ਉਂਗਲਾਂ ਉਂਗਲਾਂ ਜਿੱਥੇ ਸੀਗੀਆਂ ਜਾਣੀ ਉਵੇਂ ਨਾ ਹਿੱਲਣ ਦੇ ਕਾਰਨ ਉਵੇਂ ਉੱਥੇ ਉੱਥੇ ਹੀ ਖੜ ਗਈ। ਤੇ ਜਾਣੀ ਧੱਕੇ ਨਾਲ ਹੀ ਕਰਦਾ ਮੈਂ ਜਿਹੜਾ ਕੁਛ ਕਰਦਾ, ਜਾਣੀ ਆਪ ਨਹੀਂ ਕਹਿੰਦੀ ਵੀ ਮੇਰਾ ਆਹ ਕੁਛ ਕਰਦੇ, ਮੈਂ ਤੰਗ।
ਠੀਕ ਆ।
ਮਾਤਾ ਨਾਲ ਹੋਰ ਕੌਣ ਆਇਆ?
ਹਾਂਜੀ, ਮਾਤਾ ਹੁਣੀ ਨਾਲ।
ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਘਰ।
ਠੀਕ ਆ।
ਤੇਰਾ ਕੀ ਨਾਮ ਆ?
ਮੇਰਾ ਨਾਮ ਬੇਅੰਤ ਹੈ।
ਬੇਅੰਤ ਬਾਈ, ਐਂ ਕਾਹਤੋਂ ਇਹ ਕਿੰਨੇ ਸਾਲਾਂ ਤੋਂ ਐਂ?
ਇਹ 20 ਸਾਲ ਹੋ ਗਏ।
ਐਂ ਹੀ ਪਈ ਆ?
ਹਾਂਜੀ।
ਨਾ ਪਈ ਨੂੰ ਤਾਂ ਜੀ 2-3 ਸਾਲ ਹੋਏ, 2-3 ਸਾਲ ਪਹਿਲਾਂ ਲੈਟਰਿਨ ਵਗੈਰਾ ਜਾਂਦੇ ਸੀ ਤੁਰ ਕੇ, ਤੇ ਉਦੋਂ ਬਾਅਦ ਚ ਪਏ ਆ ਜੀ ਇਹ ਇੱਦਾਂ।
ਜਵਾਕ ਕਿੰਨੇ ਇਹਨਾਂ ਦੇ?
ਇੱਕ ਹੀ ਹੈ ਜੀ ਬੇਟਾ।
ਕਿੱਥੇ ਆ ਉਹ?
ਉਹ ਘਰੇ ਆ ਜੀ।
ਕੀ ਕਰਦਾ ਉਹ?
ਉਹ ਹੀ ਆਪਣਾ ਕੰਮ ਸਿੱਖਦਾ ਜੀ, ਬਿਜਲੀ ਵਾਲਿਆਂ ਨਾਲ ਲੱਗਾ ਹੋਇਆ।
ਅੱਛਾ, ਹੁਣ ਠੀਕ ਠਾਕ ਆ, ਵਧੀਆ?
ਹਾਂਜੀ, ਉਹ ਵਧੀਆ ਠੀਕ।
ਪੜ੍ਹਿਆ ਕਿੰਨਾ?
ਪੜ੍ਹਿਆ ਜੀ 12 ਕੀਤੇ ਜੀ।
ਤੇ ਤਿੰਨ ਜਣੇ ਆ ਘਰ 'ਚ?
ਤਿੰਨ ਜਣੇ।
ਯਾਰ ਇੰਨੇ ਸਾਲਾਂ ਤੋਂ ਅੰਦਰ, 3 ਸਾਲ ਤੁਸੀਂ ਦੱਸਦੇ ਹੋ, ਕੋਈ ਇਹਦੇ ਪੇਕਿਆਂ ਨੇ ਜਾਂ ਕਿਸੇ ਨੇ ਵੀ ਉੱਜਰ ਨਹੀਂ ਕੀਤਾ?
ਪੇਕੇ ਜੀ ਫਾਦਰ ਸਾਹਿਬ ਇਹਨਾਂ ਦੇ ਪੂਰੇ ਹੋ ਗਏ। ਉਹ ਨਾਨੀ ਜੀ, ਮਾਤਾ ਜੀ ਆ, ਉਹ ਵੀ
ਆਓ ਅੱਗੇ ਆਓ ਮਾਤਾ, ਉੱਠ ਕੇ।
ਉਹ ਆਪਣੇ ਜਾਂਦੇ ਨਰੇਗਾ ਵਿੱਚ ਹੀ ਕੰਮ ਕੁਮ ਕਰਦੇ, ਦਿਹਾੜੀ ਜਾਂਦੇ ਜੀ।
ਨਹੀਂ, ਇੱਥੇ ਪੈਸਿਆਂ ਦੀ ਤਾਂ ਲੋੜ ਨਹੀਂ ਸੀ, ਟਾਈਮ ਦੀ ਲੋੜ ਸੀਗੀ। ਨਵਾਉਣਾ ਧਵਾਉਣਾ, ਹਰ ਹਫ਼ਤੇ ਆ ਕੇ ਇੱਕ ਵਾਰੀ ਸਾਫ਼ ਸਫਾਈ ਕਰ ਦੇਣੀ, ਨਹੁੰ ਕੱਟ ਦੇਣੇ।
ਆਉਂ ਤਾਂ ਜੀ ਇੱਥੇ ਇਹਨਾਂ ਕੋਲ ਹੀ ਹੈ ਜੀ, ਇਹ ਰੋਟੀ ਪਾਣੀ ਇਹੀ ਬਣਾ ਕੇ ਦਿੰਦੇ ਇਹਨਾਂ ਨੂੰ।
ਫਿਰ ਉਹਨਾਂ ਟਾਇਲਟ ਨਾਲ ਦੇਖੋ ਕਿਵੇਂ ਹੱਥ ਲਿਬੜੇ ਆ, ਗਲਵਜ਼ ਨਹੀਂ।
ਧੋਂਦੀ ਨਹੀਂ, ਧੋਂਦੀ ਨਹੀਂ ਬਾਈ, ਬਸ ਫਿਰ ਦੋ ਜਣੇ ਫੜ
ਕੀ ਕਰਕੇ ਜੇ ਕਹਿ ਦਿੰਦੇ ਆ ਵੀ ਤੇਰੀ ਸਫਾਈ ਕਰ ਦਈਏ, ਤੇਰੇ ਨਹੁੰ ਕੱਟ ਦਈਏ, ਕਟਾਉਂਦੀ ਨਹੀਂ।
ਇਹ ਤਾਂ ਠੀਕ ਨਹੀਂ ਨਾ ਹੈਗੀ। ਹੁਣ ਦੇਖੋ ਆਪਾਂ ਕੱਟਾਂਗੇ, ਹੁਣ ਦੇਖੋ ਇਹਨੇ ਸਾਤੋਂ ਵੀ ਤਾਂ ਕਟਾਉਣੇ ਨਹੀਂ,
ਗਾਲਾਂ ਦਿੰਦੀ ਆ।
ਹਾਂਜੀ, ਹਾਂ ਇਹ ਤਾਂ ਹੈ।
ਕਰਨਾ ਹੀ ਪੈਂਦਾ ਹਨਾ ਆਪਾਂ ਨੂੰ। ਥੋੜਾ ਚਾਹੇ ਬੱਚਿਆਂ ਵਾਲਾ ਦਿਮਾਗ ਹੋ ਗਿਆ ਉਹਦਾ, ਕਿਹੜਾ ਜਾਣ ਕੇ ਕਰਦੀ ਆ। ਚਲੋ ਕੋਈ ਨਾ, ਜੋ ਹੋ ਗਿਆ ਮਹਾਰਾਜ ਨੂੰ ਜੋ ਮਨਜ਼ੂਰ ਸੀ। ਹੁਣ ਆਪਾਂ ਅੱਗੇ ਵਧੀਏ। ਅੱਗੇ ਹੁਣ ਜੇ ਗੱਲ ਕਰੀਏ, ਇਹਨੂੰ ਪ੍ਰੋਬਲਮ ਆਈ ਕਿੱਥੋਂ? ਤੁਹਾਡੇ ਪਰਿਵਾਰ 'ਚ ਇਹਦੇ ਨਾਨਕਿਆਂ ਦਾਦਕਿਆਂ 'ਚ ਪਹਿਲਾਂ ਸੀਗੀ ਕਿਸੇ ਨੂੰ?
ਨਹੀਂ ਜੀ, ਕਿਸੇ
ਨਹੀਂ ਜੀ, ਨਹੀਂ।
ਇਹ ਕੁੜੀ ਦੇ ਨਾਨਾ ਨਾਨੀ, ਦਾਦਾ ਦਾਦੀ, ਮਾਮਾ ਮਾਸੀ
ਸਭ ਠੀਕ ਆ ਜੀ।
ਕੋਈ ਨਹੀਂ ਸੀ ਇੱਦਾਂ?
ਨਹੀਂ।
ਤਾਂ ਇਹਦੇ ਕਰਮਾਂ 'ਚ ਹੀ ਕੁਛ ਨਹੀਂ ਹੋਗਾ।
ਜੇ ਕਹਿ ਦਈਏ ਤੇਰੇ ਨਹੁੰ ਕੱਟ ਦਈਏ, ਕਟਾਉਂਦੀ ਨਹੀਂ। ਕਹਿ ਦਿੰਦੀ ਨਹੀਂ ਮੈਂ ਕਟਾਉਣੇ ਨਹੀਂ, ਤੁਸੀਂ ਅੰਦਰੋਂ ਬਾਹਰ ਹੋ ਜਾਓ ਬਸ।
ਠੀਕ ਆ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਂ ਤਾਂ ਹੈਗਾ ਜੀ ਸੁਖਮਿੰਦਰ ਕੌਰ, ਉਹ ਰਾਣੀ ਰਾਣੀ ਕਹਿੰਦੇ।
ਕੁੜੇ ਰਾਣੀ, ਰਾਣੀ ਨਵਦੀਪ ਇੱਧਰ ਅੱਗੇ।
ਹਾਂ ਹਾਂ, ਕੁਛ
ਹਾਂ ਕੁੜੇ ਰਾਣੀ, ਹੱਥਾਂ ਨੂੰ ਕਿਵੇਂ ਲੈਟਰੀਨ ਲੱਗੀ ਹੋਈ ਹੈ?
ਨਹੀਂ, ਲੈਟਰੀਨ ਨਹੀਂ ਜੀ, ਉੱਦਾਂ ਹੀ ਕਾਲੇ ਹੋਏ ਪਏ ਆ, ਧਵਾਉਂਦੀ ਧਵਾਉਂਦੀ ਨਹੀਂ ਜੀ, ਮੈਲ ਹੀ ਲੱਗੀ ਹੋਈ।
ਇਹ ਕਾਹਦੇ ਨਾਲ ਕਾਲੇ ਹੋ ਗਏ?
ਆ ਬੇਬੇ ਨਾ ਕਰ ਘਰੇ ਜਾ ਕੇ ਲੱਸੀ ਪਿਆ ਕੇ ਕਰ ਟੱਟੀ ਪਿਆ।
ਇਹ ਇਦਾਂ ਹੀ ਕਹਿ ਰਹੀ ਸੀਗੀ ਲੈਟਰੀਨ ਲੱਗੀ ਹੋਈ ਹੈ ਮੇਰੇ ਹੱਥਾਂ ਨੂੰ।
ਹੱਥ ਤਾਂ ਲਾਉਣ ਨਹੀਂ ਦਿੰਦੀ ਜੀ ਸਰੀਰ।
ਕੋਰਾ ਜਵਾਕ ਦੁੱਧ ਚੁੱਕਦੇ ਘਰੇ ਚੱਲ ਕੇ ਕਰ ਲੱਸੀ ਪਿਆ ਕੇ।
ਆਹ ਦੇਖੋ ਬਾਈ ਜੀ, ਲੈਟਰੀਨ ਉਂਗਲਾਂ 'ਚ ਫਸੀ ਹੋਈ।
ਤੇਰੀ ਦੇ ਨਾਂ ਜਲੂਸ ਕਰ ਦੂੰ, ਤੇਰੇ ਮੂੰਹ ਤੇ ਨਹੀਂ, ਮੂੰਹ ਢੱਕ ਦੇ,
ਛੱਡ ਦੇ ਮਾਂ, ਛੱਡ ਦੇ,
ਮੂੰਹ ਢੱਕ ਦੇ, ਹੱਥ ਨਾ ਲਾ।
ਲੈਟਰੀਨ ਨਹੀਂ ਜੀ, ਉੱਦਾਂ ਪੱਕਿਆ ਹੋਇਆ
ਅੱਜ ਵਿਆਹ ਨਾ ਫੜਨਾ, ਇੱਕ ਫੜ ਲੈ।
ਐਂ ਕਰਦੀ ਹੈ।
ਆ ਬੀਬੀ ਇੱਕ ਫੜ ਲੈ, ਬੋਰਾ ਜਵਾਕ ਦੁੱਧ ਚੁੰਗਦਾ। ਲੱਸੀ ਪਿਆ ਦੀ ਘਰੇ ਜਾ ਕੇ ਟੱਟੀ ਫਿਰਾ।
ਬੰਨ ਕਰ।
waheguru ਜੀ, ਕੀ ਕਹੀਏ ਬਾਈ, ਕਿਹਨੂੰ ਦੋਸ਼ੀ ਕਹੀਏ?
ਚੱਲ ਵੀ ਘਰੇ ਚੱਲ।
ਵਕਤ ਦੋਸ਼ੀ ਆ, ਸਮਾਂ ਦੋਸ਼ੀ ਆ। ਬਸ
ਲੈ ਚੱਲ, ਲੱਡੂ ਪਕੌੜੀਆਂ ਦੇ ਦੇ ਘਰੇ ਲੈ ਚੱਲ।
ਮਾਂ ਦੇ ਇਸ ਦੇ ਵਿਚਾਰੀ ਦੇ ਕੀ ਹਾਲਾਤ ਹੋਊਗੀ? ਇਹ 55 ਕੁ ਸਾਲਾਂ ਦੀ,
ਲੱਸੀ ਪਿਆ ਦੇ
ਨਹੀਂ, ਘੱਟ ਹੀ ਹੈ, 40-45।
50 ਦੀ।
ਹਾਂਜੀ।
ਪਿੱਛੇ ਜ਼ਖਮ ਤਾਂ ਨਹੀਂ ਕੋਈ ਢੂਈ ਤੇ?
ਨਹੀਂ, ਉਹ ਤਾਂ ਮੈਂ ਰੋਜ਼ ਸਾਫ਼ ਕਰਦਾ ਰਿਹਾ।
ਢੂਈ ਤੇ ਕੋਈ ਜ਼ਖਮ ਨਹੀਂ?
ਨਹੀਂ, ਪੱਕਾ।
ਪੱਕਾ?
ਹੱਥ ਦੇ ਜ਼ਖਮ।
ਲੱਸੀ ਪਿਆ ਦੇ
ਢੂਈ ਵੀ ਸਾਫ਼ ਕਰਦਾ ਰਿਹਾ ਇਹਦੀ, ਜਦੋਂ ਲੈਟਰੀਨ ਕਰਦੀ ਸੀ ਉਹ ਵੀ ਸਾਫ਼ ਕਰਦਾ ਰਿਹਾ।
ਇਹ ਹੱਥ ਉੱਤੇ ਨਹੀਂ ਪਾਉਂਦੀ ਇਹਨੇ।
ਚਲੋ ਕੋਈ ਨਾ ਬਾਈ, ਧੰਨਵਾਦ ਤੁਹਾਡਾ ਜੋ ਤੁਸੀਂ ਕੀਤਾ। ਅਸੀਂ ਤੁਹਾਨੂੰ ਮਾੜਾ ਨਹੀਂ ਕਹਿੰਦੇ। ਹਾਲਾਤ ਹੀ ਕਈ ਵਾਰੀ ਇਦਾਂ ਦੇ ਬਣ ਜਾਂਦੇ ਆ, ਕਿਹਨੂੰ ਕਹੀਏ ਬਾਈ? ਅਸੀਂ ਕਹੀ
ਦਿਹਾੜੀਦਾਰ ਬੰਦੇ ਆ ਜੀ, ਇੱਥੋਂ ਤੱਕ ਪਹੁੰਚ ਨਹੀਂ।
ਥੋੜਾ ਜਲੂਸ ਕਰੇ।
ਕੋਈ ਨਹੀਂ। ਤੇਰਾ ਨਾਂ?
ਮੇਰਾ ਨਾਮ ਬੇਅੰਤ ਹੈ ਜੀ।
ਬੇਅੰਤ। ਇਹ ਰਾਣੀ ਹੈ?
ਹਾਂਜੀ।
ਘਰੇ ਘਰ ਦੀ ਕੰਮ ਦੇ ਚਾਹ ਪਿਆ,
ਸੁਖਮਿੰਦਰ ਕੌਰ ਰਾਣੀ ਹੈ।
ਹਾਂਜੀ।
ਲੱਸੀ ਪਿਆ ਤੇ ਦਹੀਂ ਪਿਆ, ਮੈਂ ਟੱਟੀ ਖਿਲਾਰੇ ਪਈ ਘਰੇ ਚੱਲ ਤੁਹਾਨੂੰ ਦੂਰ ਸੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜ਼ਿਲ੍ਹਾ ਲੁਧਿਆਣਾ, ਬੁੱਚਕਰ ਪਿੰਡ ਆ, ਜਗਰਾਉਂ ਦੇ ਕੋਲੇ ਪੈਂਦਾ, ਉੱਥੋਂ ਆਏ ਨੇ ਲੈ ਕੇ ਸੁਖਮਿੰਦਰ ਕੌਰ ਰਾਣੀ ਭੈਣ। ਨਾਲ ਆਇਆ ਉਹਦੇ ਸਿਰ ਦਾ ਸਾਈਂ ਬੇਅੰਤ ਸਿੰਘ, ਬੇਟਾ ਵੀ ਇੱਕ, ਉਹ ਘਰੇ ਕੰਮ ਕਰਦਾ, ਦਵਾਈਆਂ ਦਵਾਈ ਉਹਦਾ ਬਿਜਲੀ ਦਾ ਕੰਮ ਸਿੱਖਦਾ।
ਅਭੀ ਦੇ ਦਵਾਈ।
ਤੁਸੀਂ ਦੇਖੋ ਸੁਖਮਿੰਦਰ, ਇੱਕ ਮਿੰਟ ਭੈਣੇ, ਸੁਖਮਿੰਦਰ ਭੈਣ ਦੇ ਹਾਲਾਤ ਦੇਖੋ ਕੀ ਆ। ਦੇਖੋ ਕਿਵੇਂ ਆ ਸਾਰਾ ਗਲਿਆ ਹੋਇਆ ਹੱਥ ਦੇਖੋ।
ਸਾਲ ਟੱਕ ਦੇ ਇੱਕ ਨਾ ਫੜ, ਦੋਨੇ ਨਾ ਫੜ।
ਸਿਰ ਢੱਕ ਦਿੰਦੇ ਭੈਣੇ, ਲੈ ਸਿਰ ਢੱਕ ਦਿੰਦੇ। ਨਹੀਂ ਫੜਦੇ, ਨਹੀਂ ਫੜਦੇ, ਲੈ ਸਿਰ ਢੱਕਦਾ ਬਸ।
ਹਾਏ
ਸਿਰ 'ਚ ਵੀ ਜਟਾਵਾਂ ਵੱਜੀਆਂ ਹੋਈਆਂ ਭੈਣ ਦੇ,
ਆ ਛੱਡ ਦੇ,
ਤੇ ਆਹ ਹੱਥ ਕਿੱਡੇ ਕਿੱਡੇ ਨਹੁੰ।
ਆ ਛੱਡ ਦੇ ਬਾਬਾ। ਤੇਰੇ ਜਵਾਕ, ਤੇਰੇ ਜਵਾਕ,
ਘਰ ਵਾਲਾ ਕਹਿੰਦਾ ਮੈਂ ਮਜਬੂਰ ਆ ਵੀ ਮੈਂ ਨਵਾਉਣਾ ਧਵਾਉਣਾ ਵਾਂ, ਪਰ ਹੱਥ ਨਹੀਂ ਲਾਉਣ ਦਿੰਦੀ ਹੱਥਾਂ ਨੂੰ ਨਹੁੰ ਕੱਟਣ ਨੂੰ, ਹਨਾ।
ਤੇਰੇ ਬਾਬੇ ਪੂਰੇ
ਤੇ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਕਿ ਵੀਰਾ ਨਵਾਉਂਦਾ ਧਵਾਉਂਦਾ ਇੰਨੇ ਸਾਲਾਂ ਤੋਂ, 3-4 ਸਾਲ ਹੋ ਗਏ ਇਹਨੂੰ ਮੰਜੇ ਤੇ ਪਈ ਨੂੰ, 14-15 ਸਾਲ ਹੋ ਗਏ ਇਹਨੂੰ ਅਪਸੈਟ ਹੋਈ ਨੂੰ।
ਤੇਰੇ ਹੁਣ ਕਰੋ ਘਰੇ ਜਾ ਕੇ ਘਰ ਦੇ ਲੱਡੂ ਖਾ ਤੇ ਪਕੌੜੀਆਂ ਖਾ ਤੇ।
ਤੇ ਪਰ ਅੱਜ ਉਹਦੇ ਹੱਥ ਦੇਖ ਕੇ
ਸਾਰਾ ਢੱਕ ਤੇ ਬੁਰੀ ਲੱਗਦੀ ਸਾਡਾ ਤੇ।
ਐਂ ਲੱਗਦਾ ਜਿਵੇਂ ਨਰਕ ਦਾ ਕੋਈ ਪ੍ਰਾਣੀ ਆ। ਨਰਕ ਆਪਾਂ ਦੇਖਿਆ ਤਾਂ ਹੈ ਨਹੀਂ, ਨਰਕ ਹੋਰ ਕਿੱਦਾਂ ਦਾ ਹੋਊਗਾ ਬਾਈ, ਕਿਸ ਤਰ੍ਹਾਂ ਦਾ ਹੋਊਗਾ ਨਰਕ? ਇਹ ਭੈਣ ਨਰਕ ਕੱਟ ਰਹੀ ਆ, ਤੇ ਇਹਦੇ ਵਿੱਚ ਦੋਸ਼ੀ ਕੌਣ ਆ? ਅਸੀਂ ਜਿਹਦੇ ਘਰ ਵਾਲੇ ਨੂੰ ਕਹੀਏ ਉਹ ਦੋਸ਼ੀ ਆ, ਜਾਂ ਇਹਦੇ ਮੁੰਡੇ ਨੂੰ ਕਹੀਏ ਜਿਹੜਾ ਪੜ੍ਹ ਲਿਖ ਕੇ ਬਿਜਲੀ ਦਾ ਕੰਮ ਸਿੱਖੀ ਜਾਂਦਾ ਉਹ ਦੋਸ਼ੀ ਆ, ਜਾਂ ਇਹਦੇ ਪੇਕਾ ਪਰਿਵਾਰ ਆ ਜਿਹੜਾ ਉਹ ਦੋਸ਼ੀ ਆ।
ਮੇਰੇ ਕਾਨ ਆਹ ਤੱਕ ਤੇ ਮੇਰਾ ਮੂੰਹ ਜਲੂਸ ਹੈ ਬਾਬਾ ਸਰੋਵਰਾਂ ਦਾ।
ਨਹੀਂ, ਦੋਸ਼ੀ ਸਾਡਾ ਸਿਸਟਮ ਆ। ਜੇ ਅੱਜ ਇੰਨ ਚੀਜ਼ ਦੀ ਖੁੱਲ੍ਹ ਹੁੰਦੀ ਵੀ ਇਹਦਾ ਚੰਗੇ ਹਸਪਤਾਲ 'ਚ ਸਾਰਿਆਂ 'ਚ ਜਿੱਥੇ ਵੀ ਲੈ ਕੇ ਜਾਂਦਾ ਏ, ਪ੍ਰਾਈਵੇਟ 'ਚ, ਸਰਕਾਰੀ 'ਚ, ਉੱਥੇ ਇਹਦਾ ਇਲਾਜ ਹੋ ਜਾਂਦਾ ਫ੍ਰੀ, ਫਿਰ ਇਹ ਬਾਈ ਇਹਦਾ ਇਹ ਹਾਲਤ ਨਹੀਂ ਹੋਣ ਦਿੰਦੇ ਸੀ।
ਦੁੱਧ ਦੇ ਦੇ
ਜੇ ਪਤਾ ਹੁੰਦਾ ਵੀ ਫਲਾਨੇ ਹਸਪਤਾਲ ਦੇ ਵਿੱਚ ਇੱਧਰ ਇਦਾਂ ਦੇ ਮਰੀਜ਼ ਦੇਖੇ ਜਾਂਦੇ ਆ, ਤਾਂ ਇਹ ਬਾਈ ਇੰਨੇ ਸਾਲ ਵੇਟ ਨਾ ਕਰਦਾ।
ਤੇਰੀ ਕੁੜੀ ਤੱਕ ਸਾਰੀਆਂ ਕੁੜੀਆਂ।
ਕਿਉਂਕਿ ਇਹਨੂੰ ਵੀ ਪਤਾ ਸਰਕਾਰੂ 'ਚ ਹੱਲ ਹੈ ਨਹੀਂ, ਪ੍ਰਾਈਵੇਟ ਦੇ ਵਿੱਚ ਪੈਸੇ ਹੈ ਨਹੀਂ ਜੇਬ 'ਚ ਜਾਣ ਜੋਗੇ।
ਲੈ ਲਿਆ ਉਹਨਾਂ ਤੋਂ ਕਰਾਤੀ। ਹੋ ਸਕਦੇ ਮੇਰਾ
ਫਿਰ ਜਿੰਨਾ ਕੁ ਹੁੰਦਾ ਸੀ ਘਰੇ ਹੀ ਕਰੀ ਜਾਂਦਾ ਸੀ ਬਾਈ, ਦਿਹਾੜੀ ਕਰਦਾ, ਦਿਹਾੜੀ ਤੋਂ ਆ ਕੇ ਸਾਫ਼ ਕਰ ਦਿੰਦਾ ਲੈਟਰਿਨ, ਆ ਕੇ ਜਾਣ ਲੱਗਿਆ ਸਾਫ਼ ਕਰ ਦਿੰਦਾ, ਰੋਟੀ ਪਾਣੀ ਖਵਾ ਦਿੰਦਾ।
ਦੇ ਦੇ।
ਨਰੇਗਾ 'ਚ ਬਾਈ ਕਹਿੰਦਾ ਮੈਂ ਕੰਮ ਕਰਦਾ ਜਾਂ ਦਿਹਾੜੀ ਜਾਂਦਾ ਲੋਕਾਂ ਦੇ ਨਾਲ। ਇੱਕ ਬੇਟਾ ਵਾ, ਤਿੰਨੋਂ ਜਾਣੇ ਆ ਘਰ 'ਚ, ਪਤੀ ਪਤਨੀ ਤੇ ਇਹਨਾਂ ਦਾ ਬੇਟਾ। ਅੱਜ ਬੇਅੰਤ ਸਿੰਘ ਆਪਣੀ ਧਰਮ ਪਤਨੀ ਸੁਖਵਿੰਦਰ ਕੌਰ ਨੂੰ ਇਹਨਾਂ ਹਾਲਾਤਾਂ 'ਚ ਜਦ ਦੇਖਦਾ, ਉਹਦੇ ਮਨ ਤੇ ਕਿਹੜਾ ਸਕੂਨ ਆਉਂਦਾ ਹੋਊਗਾ, ਉਹਨੂੰ ਕਿਹੜਾ ਆਨੰਦ ਆਉਂਦਾ ਹੋਊਗਾ। ਲੋਕਾਂ ਦੇ ਘਰੇ ਪਟਾਕੇ ਚੱਲਦੇ ਆ ਦੀਵਾਲੀ, ਇਹਨਾਂ ਦੇ ਘਰੇ ਕਾਹਦੀ ਦੀਵਾਲੀ ਬਾਈ। ਲੋਕਾਂ ਦੇ ਘਰੇ ਭੰਗੜੇ ਪੈਂਦੇ ਆ, ਵਿਆਹ ਵਾ, ਇਹਨਾਂ ਦੇ ਘਰੇ ਕਾਹਦਾ ਭੰਗੜਾ ਬਾਈ।
ਉਹ ਸੋਨਾ ਜੀ, 20 ਸਾਲ ਹੋ ਗਏ ਆਪਦੇ ਘਰੇ ਕੋਈ ਦਿਨ ਸੁੱਧ ਮਨਾ ਕੇ ਨਹੀਂ ਦੇਖਿਆ।
waheguru.
ਜਦੋਂ ਹੁਣ ਇਹ ਤੰਦਰੁਸਤ ਹੋ ਗਏ ਤਾਂ ਫੇਰ ਹੀ ਹੈ।
ਖੁਸ਼ੀ ਵੀ ਤਾਂ ਹੀ ਮਨਾਈ ਜਾਂਦੀ ਜੇ ਘਰ ਦੇ ਜੀ ਖੁਸ਼ ਹੋਣ, ਤੰਦਰੁਸਤ।
ਹਾਂਜੀ, ਤੁਸੀਂ ਵੀ ਫੇਰ ਹੀ।
ਤੇ ਬਾਈ ਜਿਵੇਂ ਸਾਰੇ ਪਿੰਡ ਨੂੰ ਪਤਾ ਹੀ ਹੋਣਾ, ਲੋਕਾਂ ਨੂੰ, ਆਸ-ਪਾਸ ਦਿਆਂ ਨੂੰ, ਕੋਈ ਮਦਦ ਕਰਨ ਵਾਲਾ ਨਹੀਂ?
ਨਹੀਂ ਨਹੀਂ, ਕੋਈ ਨਹੀਂ ਕਰ।
ਮੈਂ ਪਹਿਲਾਂ ਤਾਂ ਤੁਰੀ ਫਿਰਦੀ ਸੀ ਜੀ, ਇਹ 3-4 ਸਾਲ ਤੋਂ ਫੇਰ ਮੰਜੇ ਤੇ ਪਏ।
ਜਦੋਂ ਹੁਣ 2-3 ਸਾਲ, ਹੁਣ 4 ਸਾਲਾਂ ਤੋਂ, ਹਾਂ, ਉਦੋਂ ਦੇ ਨੇ ਪਿੰਡ ਦਿਆਂ ਨੇ ਜਾਂ ਕਿਸੇ ਨੇ ਮਦਦ ਨਹੀਂ ਕੀਤੀ?
ਨਹੀਂ ਨਹੀਂ,
ਨਹੀਂ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਇਹਦੀ ਸੱਸ ਹਾਂ।
ਸੱਸ ਆ, ਉਹ ਇਹਨਾਂ ਦੀ ਮੰਮੀ ਆ। ਹੈਂ ਜੀ, ਉਹ ਮਾਂ ਵਾ।
ਹਾਂਜੀ,
ਉਹ ਪਿੰਡ ਕਿਹੜਾ ਵਾ ਉਹਨਾਂ ਦਾ?
ਸ਼ੇਰਪੁਰ ਹੈ।
ਉਹਨਾਂ ਦਾ ਵੱਡਾ ਸ਼ੇਰਪੁਰਾ ਮਾਂ।
ਹਾਂਜੀ।
ਤੁਹਾਨੂੰ ਤਾਂ ਪਤਾ ਸੀ ਮਾਂ, ਤੁਸੀਂ ਵੀ ਨਹੀਂ ਆਏ।
ਨਹੀਂ ਪਤਾ।
ਇੱਕ ਤਾਂ ਅੱਜ ਕੱਲ੍ਹ ਹਰ ਇੱਕ ਬੰਦਾ ਪੂਰਾ ਸੂਰਾ ਹੀ ਹੋ ਗਿਆ ਨਾ, ਆਪਦਾ ਹੀ ਮਸਾਂ ਸਰਦਾ, ਆਪਦੇ ਜਵਾਕ ਹੀ ਮਸਾਂ ਪਲਦੇ ਆ, ਆਪਦੇ ਘਰ ਦੀ ਰੋਟੀ ਵੀ ਮਸਾਂ ਚੱਲਦੀ ਆ। ਇਲਾਜ ਇੰਨੇ ਮਹਿੰਗੇ ਹੋ ਗਏ ਆ, ਬੰਦਾ ਡਰਦਾ ਹੱਥ ਹੀ ਨਹੀਂ ਪਾਉਂਦਾ ਵੀ ਕਨੀ ਲੱਖ ਰੁਪਈਆ ਲੱਗੂ, ਕਿੱਥੋਂ ਦਊ, ਵੀ ਜੇ ਅਸੀਂ ਲੈ ਕੇ ਚੱਕ ਕੇ ਕਿਤੇ ਸਾਡੇ ਸਿਰ ਹੀ ਨਾ ਪੈ ਜਾਵੇ, ਉਹ ਕਹਿਣ ਵੀ ਕਰਾ ਲਓ ਫਿਰ। ਹੈ ਵੀ ਇਵੇਂ ਹੀ ਆ, ਹੈ ਵੀ ਇਦਾਂ ਹੀ ਆ ਸਿਸਟਮ ਸਾਡਾ।
ਹਾਂ, ਸਹੀ ਗੱਲ ਹੈ।
ਸਮਾਜ ਦੀ ਬੁਣਤ ਸਾਡੀ ਹੈ ਜਿਹੜੀ, ਉਹ ਬਦਲਦੀ ਜਾ ਰਹੀ ਆ। ਅੱਗੇ ਬੰਦਾ ਕਹਿੰਦਾ ਸੀ ਸਾਡੀ ਆ, ਮੇਰੀ ਆ, ਅੱਜ ਇਹ ਕਹਿੰਦਾ ਬੰਦਾ ਕਹਿੰਦਾ ਉਹਨਾਂ ਦੀ ਆ, ਆਪਾਂ ਵਿਆਹ ਤੇ ਠੀਕ ਆ। ਪਰ ਮੈਂ ਮਾੜਾ ਨਹੀਂ ਅਸੀਂ ਕਿਸੇ ਨੂੰ ਕਹਿੰਦੇ, ਹਾਲਾਤ ਹੀ ਇਦਾਂ ਦੇ ਆ, ਘਰਾਂ ਦੇ ਵਿੱਚ ਪੈਸਾ ਪੂੰਜੀ ਵੀ ਉਹਨਾਂ ਕਾ ਜਿੰਨੇ ਕੁ ਨਾਲ ਆਪਦਿਆਂ ਦੇ ਇਲਾਜ ਵੀ ਮਸਾਂ ਹੋ ਜਾਣ, ਦੂਜੇ ਪਾਸੇ ਜਾਣਾ ਤਾਂ ਦੂਰ ਦੀ ਗੱਲ ਆ। ਪਰ ਅੱਜ ਭੈਣ ਨੂੰ ਅਸੀਂ ਤੁਹਾਨੂੰ ਪੂਰਾ ਦਿਖਾ ਵੀ ਨਹੀਂ ਸਕਦੇ, ਪਰ ਇਹਦੇ ਹੱਥਾਂ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਕੀ ਹਾਲਾਤ ਨੇ।
ਵਿਚਾਰੇ।
ਦੇਖੋ ਕਿੱਡੇ ਕਿੱਡੇ ਨਹੁੰ ਹੋ ਗਿਆ। ਆਹ ਦੂਜਾ ਹੱਥ ਦੇਖੋ ਭੈਣ ਦਾ, ਆਹ ਉਂਗਲਾਂ ਦੋ ਤਾਂ ਗਲ ਗਈਆਂ ਜਮਾਂ ਹੀ।
ਸਾਰਾ ਨਾ ਕਰੋ ਨੰਗਾ ਪੈਰ ਜੀ ਦੋ
ਇੱਕ ਮਿੰਟ ਭੈਣੇ, ਆਹ ਤਾਂ ਉਂਗਲ ਗਲ ਕੇ ਡਿੱਗਣ ਵਾਲੀ ਹੋ ਗਈ ਝੜ ਕੇ ਭੈਣੇ। ਕੁੜੇ ਸੁਖਮੰਦਰੇ, ਆਹ ਉਂਗਲ ਤਾਂ ਜਮਾਂ ਹੀ ਝੜ ਗਈ ਤੇਰੀ, ਆਹ ਦੋ ਉਂਗਲਾਂ ਤਾਂ ਜਮਾਂ ਹੀ ਗਲ ਗਈਆਂ।
ਸਾਰੇ ਨੂੰ ਫੜੋ ਕੰਨ ਜਿਹਾ ਆਏ ਨਾ ਫੜੋ ਅੱਗੇ ਵੀ ਆਏ।
ਐਂ ਘੁਮਾ ਦੇ, ਐਂ ਘੁਮਾ ਦੇ ਹੱਥ ਨੂੰ, ਦੇਖੋ ਬਸ ਇੱਥੇ ਕੰਨ ਦੇ ਕੋਲੇ ਐ ਲਾ ਕੇ ਰੱਖੀ ਹੋਈ ਐ, ਐਂ ਦੋਨੇ ਉਂਗਲਾਂ ਜੁੜੀਆਂ ਹੋਈਆਂ, ਗੰਦ ਉੱਤੇ ਜੰਮੀ ਗਿਆ, ਜੰਮੀ ਗਿਆ, ਮੈਲ ਜੰਮੀ ਗਈ। ਹੱਥ ਲਾਉਣ ਦੀ ਨਹੀਂ, ਹੱਥਾਂ ਨੂੰ ਹੱਥ ਨਹੀਂ ਲਾਉਣ ਦਿੰਦੀ ਕਿਸੇ ਨੂੰ, ਨਾ ਧੋਂਦੀ ਆ ਨਾ ਧੋਣ ਦਿੰਦੀ ਆ।
ਹਾਂਜੀ।
ਰੋਟੀ ਫਿਰ ਕਿਵੇਂ ਖਾਂਦੀ ਆ?
ਆਪ ਖਵਾਉਂਦਾ ਜੀ, ਆਪ ਖਵਾਉਂਦਾ,
ਰੋਟੀ ਮੈਂ ਹੀ ਖਵਾਉਂਦਾ।
ਇਹ ਤੁਸੀਂ ਹੀ ਖਵਾ ਦਿੰਦੇ।
ਚਾਹ ਵੀ ਆਪ ਪਿਆਉਂਦਾ ਵਾ।
ਹਾਂਜੀ, ਚਾਹ ਵੀ ਮੈਂ ਆਪ ਹੀ ਪਿਆਉਂਦਾ।
waheguru ਘਰੇ ਲੈ ਚੱਲ।
ਤੇ ਧੰਨਵਾਦ ਆ ਬੇਅੰਤ ਦਾ ਤੇ ਬੇਅੰਤ ਦੀ ਬੇਅੰਤ ਸੇਵਾ ਦਾ।
ਬਾਤ ਕਰ ਰੱਖਾ।
ਪਰ ਅੱਜ ਇਹ ਬਾਈਆਂ ਦਾ ਵੀ ਧੰਨਵਾਦ ਆ ਜਿਹੜੇ ਲੈ ਕੇ ਆਏ ਨੇ। ਬਾਈ ਸ਼ੁਕਰੀਆ ਤੁਹਾਡਾ। ਬਾਈ ਤੁਹਾਨੂੰ ਕਿਵੇਂ ਆਉਣਾ ਹੋਇਆ ਇੱਥੇ, ਕਿਵੇਂ ਪਤਾ ਲੱਗਿਆ?
ਸਾਨੂੰ ਜੀ ਸਾਡੇ ਦਵਿੰਦਰਜੀਤ ਆ ਜਿਹੜੇ ਤੁਹਾਨੂੰ ਫੋਨ ਕਰਦੇ ਆ ਜੀ, ਪੰਡਤਾਂ ਦਾ ਮੁੰਡਾ।
ਅੱਛਾ ਜੀ, ਬੁੱਚਕਰ ਤੋਂ ਹੀ?
ਹਾਂਜੀ, ਬਹੁਤ।
ਅੱਛਾ
ਉਹਨਾਂ ਨੇ ਪਹਿਲਾਂ ਤੁਹਾਡੇ ਨਾਲ ਗੱਲਬਾਤ ਕੀਤੀ ਜੀ, ਤੇ ਤੁਸੀਂ ਕਿਹਾ ਵੀ ਕੋਈ ਨਹੀਂ ਲੈ ਆਇਓ।
ਜੀ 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 ਜੀ,
ਹਾਂਜੀ, ਵੀ ਇਸ ਮੰਗਲਵਾਰ ਵਾਲੇ ਦਿਨ ਆ ਜਿਓ।
ਠੀਕ ਆ ਬਾਈ, ਠੀਕ
ਅਸੀਂ 7 ਕੁ ਵਜੇ ਆ ਗਏ ਸੀਗੇ ਜੀ।
ਠੀਕ ਆ ਬਾਈ।
ਜਾਣੀ ਉਹਨੇ 8 ਵਜੇ ਕਿਹਾ ਸੀ ਵੀ ਆ ਜਿਓ, ਅਸੀਂ ਘੰਟਾ ਪਹਿਲਾਂ ਹੀ ਆ ਗਏ।
ਚਲੋ ਕੋਈ ਨਾ ਬਾਈ, ਧੰਨਵਾਦ ਤੁਹਾਡਾ। ਕੋਈ ਨਾ ਬਾਈ, ਬੇਅੰਤ ਸਿੰਘ ਦੇਖ ਅਸੀਂ ਤੇਰੇ ਨਾਲ ਆ। ਇਹ ਇਕੱਲਿਆਂ ਨਾ ਤਾਂ ਤੂੰ ਕਰ ਸਕਦਾ ਨਾ ਅਸੀਂ ਕਰ ਸਕਦੇ, ਆਪਾਂ ਰਲ ਕੇ ਕਰਾਂਗੇ।
ਹਾਂ ਹਾਂਜੀ,
ਇਹਨੂੰ ਭੈਣ ਨੂੰ ਆਪਾਂ ਦਾਖਲ ਕਰ ਲੈਂਦੇ ਹਾਂ ਇੱਥੇ।
ਠੀਕ ਹੈ,
ਦਾਖਲ ਕਰਕੇ ਇਹਦਾ ਪਹਿਲਾਂ ਤਾਂ ਸਾਫ਼ ਸਫਾਈ ਕਰਾਉਂਦੇ ਆ, ਫਿਰ ਉਸ ਤੋਂ ਬਾਅਦ ਇਲਾਜ ਸ਼ੁਰੂ ਹੋਊਗਾ ਇਹਦਾ।
ਠੀਕ।
ਠੀਕ ਆ, ਕੋਈ ਨਾ ਤੁਰਦੀ ਹੋ ਕੇ ਇੱਥੇ ਘਰ ਜਾਊਗੀ, ਇੱਥੇ ਤੁਰ ਕੇ ਜਾਵੇ ਘਰੇ, ਅਸੀਂ ਤਾਂ ਇਹ ਅਰਦਾਸ ਕਰਦੇ ਆ। ਬਾਕੀ ਰੰਗ ਉਹਦੇ ਆ, ਉਹਦੇ ਹੱਥ 'ਚ ਆ ਹੋਣਾ ਕੀ ਆ, ਕਿਵੇਂ ਹੋਣਾ ਹਨਾ।
ਬਸ ਜੀ,
ਅਸੀਂ ਚੰਗੀ ਸੋਚ ਤੇ ਨੀਤ ਨਾਲ ਰੱਖਣ ਲੱਗੇ ਆ ਭੈਣ ਨੂੰ ਵੀ ਇਹ ਤਕੜੀ ਹੋ ਕੇ ਇੱਥੋਂ ਤੰਦਰੁਸਤ ਹੋ ਕੇ ਘਰੇ ਜਾਵੇ ਆਪਦੇ। ਤੇ ਸੰਗਤ ਨੂੰ ਵੀ ਬੇਨਤੀ ਆ ਭਾਈ ਅਰਦਾਸ ਕਰਿਓ। ਹੁਣ ਤਾਂ ਆਪਾਂ ਨਹੀਂ ਕੁਝ ਕਰ ਸਕੇ, ਉਹ ਵੀ ਸੰਗਤ ਹੀ ਹੈ ਜਿਹੜੀ ਜਾਣਦੀ ਸੀ, ਜਿਹਨੂੰ ਪਤਾ ਸੀ ਵੀ ਬੇਅੰਤ ਦੇ ਘਰੋਂ ਕੀ ਹਾਲ ਆ ਉਹਦੇ, ਜਿਨ੍ਹਾਂ ਨੂੰ ਪਤਾ ਸੀ ਉਹ ਵੀ ਮਾੜਾ ਮੋਟਾ ਸਮਝਣ ਇਸ ਗੱਲ ਨੂੰ ਬਾਈ।
ਹਾਂਜੀ,
ਸਮੇਂ ਦਾ ਕੋਈ ਨਹੀਂ ਪਤਾ। ਬੇਅੰਤ ਦਾ ਜਦੋਂ ਵਿਆਹ ਹੋਇਆ ਸੀ ਇਹਨੂੰ ਕਿਹੜਾ ਪਤਾ ਸੀ ਵੀ ਮੇਰੇ ਨਾਲ ਐ ਹੋਣੀ ਹੈ।
ਸਹੀ ਗੱਲ।
ਜਦੋਂ ਇਹਦੇ ਮੁੰਡਾ ਹੋਇਆ ਸੀ ਘਰੇ ਉਦੋਂ ਉਹਨੂੰ ਥੋੜ੍ਹੀ ਪਤਾ ਸੀ ਮੇਰੀ ਮਾਂ ਇਦਾਂ ਦੀ ਹੋ ਜਾਊਗੀ ਗਾਂਹ ਜਾ ਕੇ। ਵਕਤ ਦਾ ਕੋਈ ਪਤਾ ਨਹੀਂ ਕਦੋਂ ਕਿਹਦੇ ਘਰੇ ਹਨੇਰੀ ਝੁੱਲ ਜਾਣੀ ਹੈ। ਇਸ ਕਰਕੇ ਬੇਨਤੀ ਹੈ ਭਰਾਵੋ, ਇੱਕ ਦੂਜੇ ਦਾ ਸਾਥ ਦਿਆ ਕਰੋ। ਅੱਜ ਬੇਅੰਤ ਦਾ ਸਾਥ ਨਹੀਂ ਦਿੱਤਾ ਕਿਸੇ ਨੇ, ਹੋ ਸਕਦਾ ਕੱਲ੍ਹ ਨੂੰ ਬੇਅੰਤ ਵੀ ਨਾ ਕਿਸੇ ਦਾ ਦੇਵੇ। ਪਰ ਮੈਂ ਤਾਂ ਬੇਨਤੀ ਕਰਦਾ ਇਹਨਾਂ ਨੂੰ, ਦੁੱਖ ਸੁੱਖ ਜ਼ਿੰਦਗੀ ਦਾ ਇੱਕ ਹਿੱਸਾ ਵਾ, ਪਰ ਇੱਕ ਦੂਜੇ ਦੇ ਨਾਲ ਲੜ ਕੇ ਖੜ ਕੇ ਲੜੀਏ, ਨਾ ਕਿ ਇੱਕ ਦੂਜੇ ਨਾਲ ਲੜ ਕੇ ਉਹਦਾ ਖਹਿੜਾ ਛੱਡੀਏ। ਦੁੱਖ ਨਾਲ ਤਕਲੀਫ ਨਾਲ ਲੜੋ ਆਪਾਂ ਇਕੱਠੇ ਹੋ ਕੇ, ਛੇਤੀ ਖਤਮ ਹੋ ਜਾਊਗਾ। ਪਰ ਜੇ ਆਪਸ ਵਿੱਚ ਲੜੀ ਜਾਵਾਂਗੇ ਤਾਂ ਦੁੱਖ ਤਕਲੀਫ ਹੋਰ ਵੱਧਦੇ ਜਾਣਗੇ। ਕਰਿਓ ਅਰਦਾਸ ਭੈਣ ਸੁਖਮਿੰਦਰ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਹ ਹੱਥ ਸਿੱਧਾ ਇੱਧਰ ਫੜਾ ਦੇ, ਆਹ ਹੱਥ ਫੜਾ ਦੇ ਬਸ, ਕੱਲਾ ਕੁਛ ਨਹੀਂ ਕਰਨਾ।
ਕੋਈ ਨਾ, ਇਹ ਨੀ ਕਰਨਾ ਰਾਮ ਰੋਡ ਤੇ ਆ ਨੀ ਮਰੋੜ ਇੱਧਰ ਦੀ ਬੋਲ ਇੱਧਰ ਦੀ ਬੋਲ।
ਨਹੀਂ ਮਰੋੜਦੇ ਨਹੀਂ, ਮਰੋੜਦੇ ਨਹੀਂ। ਢਿੱਲੀ ਛੱਡ ਦੇ ਬਾਂਹ, ਢਿੱਲੀ ਛੱਡ ਦੇ ਬਾਂਹ ਨੂੰ, ਢਿੱਲੀ ਛੱਡ ਦੇ, ਢਿੱਲੀ ਛੱਡ ਦੇ ਬਾਂਹ।
ਆ ਦੇ ਢਿੱਲਾ ਛੱਡੋ, ਤੈਨੂੰ ਕਹਿੰਦਾ ਟੱਡ ਤੇ ਰੱਖ ਲੈ, ਇੱਧਰ ਦਾ ਪਾਸਾ ਰੱਖ।
ਲੱਕੜ ਦੇ ਤੇ ਭੈਣੇ ਢਿੱਲੀ ਛੱਡ ਦੇ ਬਾਂਹ।
ਛੱਡ ਦੇ।
ਆ ਛੱਡੀ।
ਛੱਡ ਦੇ।
ਹੱਥ ਚੱਕੀ ਮਾੜਾ, ਹੱਥ ਚੱਕੀ, ਛੱਡੀ। ਢਿੱਲਾ ਛੱਡ ਦੇ ਹੱਥ।
ਬਾਂਹ ਢਿੱਲੀ ਛੱਡੋ।
ਮੈਂ ਛੱਡ ਦਿੱਤੀ ਬਈ।
ਇੱਧਰਲੀ ਬਾਂਹ ਢਿੱਲੀ ਛੱਡ ਦੇ। ਉਨਾ ਹੀ ਵੱਡਾ ਅੰਗੂਠਾ ਵਾ, ਉਨਾ ਹੀ ਵੱਡਾ ਨਹੁੰ ਆ। ਐਡੇ ਐਡੇ ਲੰਬੇ ਨਹੁੰ ਸੀਗੇ ਭੈਣ ਦੇ। ਇਹਦਾ ਕੰਨ ਵਾਲੇ ਨੂੰ ENT ਵਾਲੇ ਨੂੰ ਦਿਖਾਉਣਾ ਪੈਣਾ ਵਾ। ਇੰਨਾ ਕੰਨ ਰਿਮੂਵ ਕਰਾਉਣਾ ਪੈਣਾ, ਕੱਟਿਆ ਗਿਆ ਕੰਨ ਇਹਦਾ, ਗਲ ਗਿਆ ਅੱਧਾ ਕੰਨ।